ਲੋ ਜੀ ਬਾਬਿਓ, welcome ਆ ਤੁਹਾਡਾ ਨਵੇਂ ਵਲੌਗ 'ਚ। ਲਓ ਜੀ, ਇਹਨੂੰ ਦੇਖ ਲਾ ਮੁੰਡੇ ਨੂੰ, ਇਹਨੂੰ ਤੁਸੀਂ ਦੇਖਣੇ ਹੋਵੋਗੇ ਦੜਬੇ 'ਚ। ਦੜਬਾ ਤਾਂ ਗਾਰ ਰੱਖਿਆ, ਮੈਂ ਆਪ ਬਹੁਤ ਗਿਲ ਦੇਖਿਆ। ਆਹ ਦੇਖ ਲਓ ਬੰਦੇ ਆ ਇੱਧਰ ਵੀ ਨੇ। ਕਿਉਂ ਹੈਲੋ ਹਾਈ ਕਰਦੇ?
ਜਮੀ ਓਕੇ ਫਿਰ ਉਹ।
ਓਕੇ ਨੂੰ ਕੀ ਸੈੱਟ ਹੋ ਰਿਹਾ? ਸੈੱਟ ਹੋ ਰਿਹਾ। ਤੂੰ ਕੋਈ ਵਿਚਾਰ ਦੱਸ, ਕੋਈ ਦੱਸ ਗਿਆ।
ਕਾਟੋ ਫੁੱਲਾਂ ਦੇ ਆ।
ਕਾਟੋ ਫੁੱਲਾਂ ਤੇ ਆ।
ਵਾਲਾ ਕੋਸਾ ਸਿੱਧੂ ਮੂਸੇ।
ਸਿੱਧੂ ਮੂਸੇ ਵਾਲਾ ਦਾ ਉੱਧਰ ਫਿਰਦਾ, ਉਹ ਕਿੱਧਰ ਗਿਆ? ਉਹ ਵਗ ਗਿਆ। ਬਾਬੇ ਇੱਕ ਕੋਈ ਬੰਦੇ ਤਾਂ ਬਹੁਤ ਕੁਝ ਕਰਾਉਂਦੀ ਆ, ਕੋਈ ਬੰਦਾ ਸਾਡੇ ਨਾਲ ਦਾ ਉਹ ਫਿਰਦਾ ਇੱਥੋਂ ਤੁਰਿਆ ਤੁਰਿਆ ਗਿਆ, ਹੁਣ ਤੁਹਾਨੂੰ ਸ਼ਕਲ ਨਹੀਂ ਦਿਖ ਰਹੀ ਉਹਦੀ। ਤੇ ਬਾਬੇ ਉਹ ਆਸਕੀ ਬਹੁਤ ਚੀਜ਼ ਤਕੜੀ ਐ। ਆਸਕੀ ਨਾਲ ਦਾ ਬੰਦਾ ਕੀ ਕਰਦੇ ਕੀ ਨਾ। ਇਧਰ ਹੱਥ ਪੜਵਾਈ ਬੈਠਿਆ ਸੀ ਆਪਦੇ, ਤੁਸੀਂ ਕੱਲ ਵਾਲੇ ਵਲੌਗ 'ਚ ਦੇਖੀ ਹੋਣਾ। ਕੋਚ ਸਾਹਿਬ ਨੇ ਥੂ ਕਰਾਤੀ ਦੀ, ਕੋਚ ਸਾਹਿਬ ਨੇ ਪੰਗਾ ਲੈ ਲਿਆ ਵੀ ਖਾਦੀ ਪੀਤੀ ਚ। ਜੱਗੇ ਕਿਵੇਂ ਲੱਗ ਰਿਹਾ ਕੁੱਕ?
ਖੱਟਾ ਮਿੱਠਾ ਲੱਗ ਰਿਹਾ।
ਖੱਟਾ ਮਿੱਠਾ ਆ। ਫਿਰ ਆਪਾਂ ਉਹਨਾਂ ਨੂੰ ਕੰਪਲੇਂਟ ਕਰਾਂ, ਦੱਸ ਆਪਾਂ ਕੰਪਨੀ ਤੇ ਉਹ ਮਾਰਦਾ ਮੇਰੇ ਸਾਲੀ ਤੇ ਬੰਦ ਕਰਾ ਦੇ, ਸੀਲ ਕਰਾ ਦੇ ਮੇਰੇ ਸਾਲਿਆਂ ਦੀ। ਉਹੀ ਮਰ ਮੁਰਜਾ ਪੀ ਕੇ ਮੇਰੇ ਸਾਲਿਆਂ ਤੋਂ ਪੈਸੇ ਲਵਾਂਗੇ ਤੁਹਾਡੀ ਬੋਤਲ ਦੀ। ਬਈ ਟੈਗ ਟੂਗ ਲਿਆ ਭੈਣ ਦਾ।
ਕਾਹਦੇ ਬਾਅਦ ਤੈਨੂੰ ਦੀ ਕੁੜੀ ਪਵਾ ਦਨੇ ਆ, ਮੂੰਹ ਚ ਝੱਗ ਜੀ ਕੱਢ ਦਾਂਗੇ ਕਹਿੰਦਾ।
ਚੱਕ ਜੀ ਕੜਾ ਹੋਰਾ ਪੈਸੇ ਦੇਣਗੇ ਉਹ, ਕਹਿੰਦੇ ਬਈ ਛੋਟੀ ਬੋਤਲ ਖੋਲ ਕੇ ਪੀਤੀ ਆ ਮੁੰਡੇ ਨੇ। ਆਪਾਂ ਪੂਰਾ ਇਸ਼ੂ ਕ੍ਰੀਏਟ ਕਰਾਂਗੇ, ਐਡੀ ਕੋਈ ਗੱਲ ਨਹੀਂ। ਜੱਗਾ ਭੈਣ ਦਾ ਬੌਲ ਹੋ ਰਹੀ ਮੇਰੇ ਤੀ ਆਈ ਜੱਗੇ ਨੇ ਵੀ ਮੇਰੇ ਦੀ ਛੱਡਤਾ। ਉਹ ਆਉਂਦਾ ਬਾਬੇ, ਉਹ ਬੰਦਾ ਲੈ
ਮਾਰਤੀ ਸੀਟੀ।
ਹਾਂ।
ਉਹਨੂੰ ਕਰੇ ਮੋਟੀ ਮੋਟੀਆਂ ਗੱਲਾਂ ਹੁੰਦੀਆਂ
ਹੁੰਦੀਆਂ ਨੇ ਚੁੱਡੂ, ਕੋਈ ਚੱਕਰ ਨਹੀਂ। ਆ ਆ ਗਿਆ ਬਾਬੇ ਚੁੱਡੂ, ਇਹਨੂੰ ਮਿਸ ਕਰਦੇ ਤੁਸੀਂ। ਇੱਧਰ ਹੈਲੋ ਕਰੋ ਬਾਬੇ।
ਚੀਚੀਆਂ ਲੱਗ ਲਗਾ ਉਧਰ ਕੀ ਚੀਚੀਆਂ।
ਆਹਾ, ਲੁੱਕ ਲੁੱਕ ਚੈੱਕ ਕਰੋ, ਲੁੱਕ ਚੈੱਕ ਕਰਾ, ਲੁੱਕ ਲੁੱਕ ਚੈੱਕ ਕਰਾ, ਇੱਧਰ ਆ ਕੇ ਲੁੱਕ ਚੈੱਕ ਕਰਾ। ਆ ਬਾਬੇ ਲੁੱਕ ਦੇਖੋ ਬੰਦੇ ਦੀ। ਇਹ ਬੰਦਾ ਪੂਰਾ ਐਨ ਪੜਾਕੂ ਲੱਗਦਾ, ਪਰ ਇਹਦੇ ਕੰਮ ਥੋੜੇ ਜਿਹੇ ਵਧੀਆ ਨਹੀਂ ਹੈਗੇ ਇੰਨੇ ਖਾਸ। ਹੋਰ ਆ ਆ ਬਾਬੇ ਇਹਨਾਂ ਨੂੰ ਮਿਲੋ। ਹੋਰ ਬਾਈ ਜੀ ਕੋਈ ਬੋਲਣਾ ਚੱਲਣਾ ਹੋਵੇ? ਵਧੀਆ ਬਾਈ ਬਸ। ਵਧੀਆ ਨੂੰ ਤੈਨੂੰ ਹਾਲ ਨਹੀਂ ਪੁੱਛਿਆ ਮੈਂ ਤਾਂ, ਹੁਣ ਦੱਸਿਆ ਕੁਛ। ਕਹਿੰਦਾ ਵਧੀਆ ਬਾਈ।
ਨਿਊ ਐਡਮਿਸ਼ਨ ਨੂੰ ਪੁੱਛ।
ਆ ਨਿਊ ਐਡਮਿਸ਼ਨ ਬਾਈ, ਕਾਲਜ ਕਿਵੇਂ ਲੱਗਿਆ?
ਠੀਕ ਆ ਬਈ।
ਠੀਕ ਹੈ।
ਗਲਾ ਜਿਹਾ ਕਿਵੇਂ ਬਹਿ ਗਿਆ?
ਗਲਾ ਤਾਂ ਹੀ ਬੈਠਾ।
ਗਾਲਾਂ ਰਗਾਂ ਬੋਲਦੀਆਂ ਨੇ, ਕਹਿੰਦੇ ਗਾਲਾਂ ਬੈਠੂ ਕਿਉਂ ਨਹੀਂ? ਬਾਲਾਂ ਤੋਂ ਪਤਾ ਨਹੀਂ ਲੱਗਦਾ ਤੈਨੂੰ ਅਗਲੇ ਦੇ ਰਗੀਂ ਬੈਠਣਗੀਆਂ ਜਾਂ ਬਾਲ ਦੂਜੇ ਲੋਟ ਨੇ। ਨਹੀਂ ਦੱਸ।
ਤੇਰੀਆਂ ਪਈਆਂ ਨੇ।
ਮੇਰੀਆਂ ਕਾਹਨੂੰ ਬੈਠੀਆਂ ਨੇ, ਮੇਰੀਆਂ ਤਾਂ ਹੀ ਰਹਿੰਦੀਆਂ ਨੇ, ਇਹ ਤਾਂ ਉਹੀ ਆਪਾਂ ਕੁਦਰਤੀ ਹੈ।
ਇਹਦਾ ਹੁਣ ਸਾਰਾ ਦਿਨ ਭਾਸ਼ਣ ਦਿੰਦਾ।
ਹੋਰ ਆ ਬਾ- ਬਾਈ ਬਾਜ ਖਰਾਬ ਹੋ ਰਹੀ ਹੈ ਤੁਹਾਨੂੰ, ਉਹ ਤੁਸੀਂ ਗਲਤ ਵੀ ਨਾਲ ਨਾ ਲੈ ਕੇ ਜਾਓ।
ਅਜੇ ਤੋਂ ਪੱਗ ਕੀ ਸੋਚ ਕੇ ਬੰਨੀ ਐ, ਦੱਸ ਪਹਿਲਾਂ ਤਾਂ।
ਮੈਨੂੰ ਅੱਜ ਅਣਖ ਜਾ ਗਈ ਸੀ ਥੋੜੀ ਜਿਹੀ, ਤੜਕੇ ਮਾੜਾ ਜਿਹਾ ਅਣਖ ਜਾ ਗਈ, ਮੈਂ ਨਹੀਂ ਮਣਾ ਗਲਤ ਰਾਹਾਂ ਤੇ ਪੈ ਗਏ ਆਪਾਂ।
ਉਹ ਆ ਗਿਆ।
ਆ ਆ ਰਿਹਾ ਬਾਬੇ ਉਹ ਆਸਕ ਚੋਟੀ ਦਾ ਆਸ ਕਰ ਚੋਟੀ ਦਾ। ਧੁੱਪ ਧੱਪ ਦੀ ਕੋਈ ਪਰਵਾਹ ਨਹੀਂ, ਗਰਾਊਂਡ ਦੇ ਵਿਚਾਲੇ ਬੈਠ ਕੇ ਗੱਲ ਕਰ ਓਏ। ਆਸਕੀ ਬਹੁਤ ਵੱਡੀ ਚੀਜ਼ ਹੈ। ਹੋਰ ਆ ਆਸਕੀ ਬਣਾ ਕੀ ਆ, ਗਰਾਊਂਡ 'ਚ ਸਾਰੀ ਖਾਲੀ ਹੋ ਗਿਆ ਬਾਬੇ, ਗਰਾਊਂਡ ਖਾਲੀ ਹੋ ਗਿਆ। ਉਹ ਕਾਲਜ ਠੀਕ ਹੈ ਬਾਬੇ, ਕੋਈ ਚੱਕਰ ਨਹੀਂ। ਉਹ ਕੈਮਰਾ ਜਿਹਾ ਦੇਖ ਓਏ, ਕਹਿੰਦੇ ਉਰੇ ਤੱਕਰ ਪੂਰੀ ਜ਼ੂਮ ਮਾਰਦਾ ਐਚਡੀ ਚ ਉਹ। ਕੀ ਭੈਣ ਦੇ ਚੋਰੀ ਕਰਨਗੇ। ਹੋਰ ਆ, ਉਹੀ ਗੱਲਾਂ, ਐਡਾ ਕੈਮਰਾ ਲਾ ਕੇ ਇੰਨੇ ਪੈਸੇ ਲਾ ਕੇ ਕੋਈ ਫਾਇਦਾ ਨਹੀਂ ਬਈ ਇੱਟ ਮਾਰੀ ਕੋਈ ਇਹਦੇ।
ਕਰਨਾ ਭੈਣ ਚੋਦ।
ਹੈਂ,
ਕੋਕ ਵਾਲਿਆਂ ਦੇ ਕੇਸ ਕਰਨਾ।
ਤੂੰ ਕੱਢ ਝੱਗ ਜੀ ਮੂੰਹ 'ਚ, ਹੁਣ ਕਰ ਦਿੰਨੇ ਕੇਸ ਉਹਨਾਂ ਤੇ।
ਕਿਹਨੂੰ ਪਤਾ
ਫੋਨ ਵਾਲੇ ਨੂੰ ਪਾਏ ਦਿੱਤੇ ਸਾਰੇ।
ਕੀ ਹੋਇਆ? ਕੋਈ ਚੱਕਰ ਪਏ ਆ?
ਪੈਸੇ ਪਾ ਦੇ ਫੋਨ ਵਾਲੇ ਨੂੰ ਬਿਨ ਦੱਸੇ। ਉਹ ਫਿਰ ਕੀ ਆ?
ਉਹਦਾ ਕਢਾ ਲੈਨੇ ਆ ਪੰਜ ਚਾਰ ਹਜ਼ਾਰ ਮੇਰੇ ਕਨੀ ਕਰਦੀ, ਆਪਾਂ ਹੁਣ ਚੱਕ ਲੈਣਾ ਸਾਲੇ ਨੂੰ।
ਨੂੰ ਪਰਾਂ ਕਰੋ ਕੈਮਰੇ।
ਇਹ ਨਹੀਂ ਪਰਾਂ ਹੁੰਦਾ, ਇਹਦਾ ਬਹੁਤ ਬੰਦੇ ਦੀ ਢੀਕ ਕਰਦੇ ਨੇ ਮੈਨੂੰ, ਉਹ ਕਰਦੇ ਨੇ। ਲੈ ਬਈ।
ਉਹਨੂੰ ਤੋਰੇ ਬਦਲ ਲਈ ਜਾਂਦੀ।
ਓਏ ਹੈਲੋ, ਕੀ ਹਾਲ ਨੇ?
ਹਾਏ ਹਾਏ ਤਾਂ ਕਰਦੇ।
ਆ ਤੇਰੇ ਤੇ ਜੂਮਾ ਪੂਰਾ ਮੜਾ ਐਕਸ਼ਨ ਉਕਸ਼ਨ ਮਾਰ ਕੋਈ ਖੇਡ ਮੜਾ ਜਾ। ਕੱਲ ਦਾ ਮੇਰਾ ਸਾਲਾ ਟੱਪਦਾ ਫਿਰਦਾ ਸੀ।
ਕੱਲ ਦਾ ਪੱਬਿਆਂ ਦੇ ਫਿਰੇ।
ਕੱਲ ਪੱਬਿਆਂ ਤੇ ਫਿਰੇ, ਕੱਲ ਦਾ ਕਹਿੰਦਾ ਪਰਾਂ ਹੋ ਜਾਓ ਕਿਰਾਂ, ਕਹਿੰਦਾ ਮਹੀਂ ਆ ਹੈ।
ਕੱਲ ਵਾਲੇ ਵਲੌਗ ਨੂੰ ਨਿਕਲ ਕਰਦੇ ਨੇ।
ਓ ਨਹੀਂ ਬ్రో, ਆਈ ਤੂੰ ਗਲਤ ਆ ਯਾਰ।
ਵਾੜ ਦਾਂਗੇ, ਕੱਲੜ ਨਾ ਕੱਢਤਾ।
ਅੱਜ ਇਹਨਾਂ ਅੰਦਰ ਵੜੇਗਾ, ਬਣ ਗਈ ਗੱਲ।
ਨਾ ਕੱਢਤਾ।
ਉਹ ਝੁੱਡੂ ਵਿਚਾਰਾ ਉਧਰ ਬੈਠਾ, ਉਧਰ ਮੁਕਰੀ, ਇੱਧਰ ਆ ਝੁੱਡੂ।
ਚੁੱਡੂ ਸਾਈਡ ਹੋ ਗਿਆ।
ਆ ਇੱਥੇ ਆ, ਇੱਥੇ।
ਮਾਸਟਰ ਨੇ ਸੀਟੀ ਮਾਰਦੀ।
ਆ ਇੱਥੇ ਆ ਇੱਥੇ, ਕੋਈ ਚੱਕਰ ਨਹੀਂ, ਇਸ਼ੂ ਕੋਈ ਨਹੀਂਗਾ, ਇਸ਼ੂ ਨਹੀਂ ਹੈਗਾ ਇਹ ਗੱਲ ਦਾ। ਕੌਣ ਕੀ ਕਹਿੰਦਾ? ਮਾਸਟਰ ਕਹਿੰਦਾ ਕੁਛ ਆ?
ਕਾਹਨੂੰ?
ਉਹ ਬਾਈ ਜਾ ਤੂੰ ਥਾਪੜੇ ਪਾ ਮੈਂ ਨਾਲੇ ਸਾਡੀ। ਉਹ ਮੇਰੇ ਪੱਗ ਬੰਨੀ ਹੋਈ ਅੱਜ, ਪੱਗ ਨਾ ਲਾਹ ਦੀ ਬਾਈ ਬਣੇ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਮੇਰੇ ਤਾਂ ਸਾਲੀ ਲੜਾਈਆਂ ਨਾਲੇ ਉਧਰੋਂ ਮੇਰੇ ਰੋਡਾ ਜਿਹਾ ਸਿਰਾਂ ਨਹੀਂ ਤੇ ਕਥਾਪੜੇ 'ਚ ਜਾਵੇ ਘੁੱਕਦੀ। ਓਏ ਹੋਰ ਇੱਜ਼ਤ ਦਾ ਮਾਣ ਰੱਖ ਮੇਰੀ ਦਾ, ਅੱਜ ਦਾ ਦਿਨ ਸਬਰ ਰੱਖ ਬਾਈ ਬਣੇ।
ਉੱਤੋਂ ਕਹਿੰਦੇ ਮੂੰਹ ਜ਼ਖਮੀ ਹੋ ਰਿਹਾ ਯਾਰ।
ਸੇ ਦੇ ਤਾਂ ਪੰਜੇ ਵੀ ਜ਼ਖਮੀ ਨੇ, ਕੀ ਮਾਰੂ ਕਿਸੇ ਦੇ ਮੈਂ? ਅਗਲਾ ਬਾਹ ਫੜ ਕੇ ਕੁੱਟੂ ਮੈਨੂੰ।
ਕੋਕ ਪੀ ਲੋ ਗਾਇਸ। ਕੀ ਹਾਲ ਹੈ ਕਿ ਜੱਡੂ?
ਹੋਰ ਬਾਬੇ?
ਕੀ ਫੜਾਵਾਂ? ਕੀ ਮੰਗਦੇ ਨੇ? ਪਤਾ ਨੀ ਕੀ ਮੰਗਦਾ ਤੂੰ, ਕੀ ਫੜਾਈ ਤੈਨੂੰ? ਇਹ ਬਈ ਉਹ ਮੰਗਦਾ ਹੈ। ਇਹ ਥੋੜਾ ਜਿਹਾ ਐ ਐ ਐ ਥੋੜਾ ਜਿਹਾ ਐ ਤੇ ਹੁਣ ਆਪਦੇ ਬਾਰੇ ਹਰਕਤ ਇਹ ਇਹ ਬਲੌਗ ਦਾ ਕੰਟੈਂਟ ਖਰਾਬ ਕਰਦਾ ਬੰਦਾ ਇਹ। ਹਰਕ ਗਿਆ ਮੇਰੇ ਵੀਰੋ। ਇਹ ਬੰਦਾ ਉਹ ਆ ਜਿਹੜਾ ਡੱਬੀ ਲਵੇ ਰੱਖਦਾ ਸੀ, ਕਿਤੇ ਦੀ ਲਾ ਦਿੰਦਾ। ਆ ਦੇਖੋ ਪੂਰਾ ਜ਼ੋਰ ਆ ਮੁੰਡੇ ਚ। ਇਹ ਜ਼ੋਰ ਸਾਡੇ ਦੀ ਦਿਖਾਉਂਦਾ ਕਿ ਕੁੜੀ ਤਾਂ ਕੋਈ ਮੰਨਦੀ ਨਹੀਂ। ਤੋਂ ਰੂਮ ਰਾਮ ਜਿੱਦਾਂ ਜਾਂਦੀ, ਉਹ ਰੂਮ ਰਾਮ ਵਾਲੇ ਗੱਲ ਨਹੀਂ ਕਰਨੀ, ਥੋੜਾ ਫਿਜ਼ੀਕਲ ਹੋਇਆ ਨੇ ਐਕਚੁਅਲੀ। ਇਹ ਥੋੜਾ ਵਧੀਆ ਲੱਗਿਆ ਪਾ ਦੀ ਓਏ, ਮੈਂ ਤਾਂ ਨਹੀਂ ਫਿਜ਼ੀਕਲ ਹੀ ਹੋਊਂਗਾ ਸਾਰੇ ਹੀ।
ਹੋ ਜਾ ਹੋ ਜਾ ਜਿਹੜਾ ਕੁਛ।
ਆ ਸੋਹਣੀ ਬਣ ਰਹੀ ਹੈ ਨਾ।
ਆਪਣੇ ਲਾ ਜਾਂਦੇ ਆ, ਆਪਾਂ ਟ੍ਰੇਡ ਤੇ ਬੈਠੇ ਰਹੇ।
ਬਚ ਗਏ ਫਿਰ ਬਈ ਤੁਸੀਂ।
ਭੈਣ ਦਾ ਬਲੌਗ ਲੱਗ ਰਿਹਾ ਬਣਾਉਣ ਸਾਲਾ।
ਕਿਹਨੂੰ ਕੁੱਟੇ ਸਾਰੇ ਤੁਸੀਂ? ਬਚ ਗਏ, ਕਿਹਨੂੰ ਕੁੱਟ ਕੇ ਦੱਸਦਾ ਦਿਓ। ਆ ਦੇਖੋ ਮੇਰੇ ਐਡਾ ਲੈਂਦਾ ਇਹ, ਛੋਟੇ ਨਾਲ ਇਹਨੂੰ ਮਾਣ ਨਹੀਂ ਆਉਂਦੀ ਹੈਗੀ। ਇਹ ਜਿੰਨੇ ਚਿਰ ਕਹਿੰਦੇ ਟੱਟੀ ਨਿਕਲ ਜੇ ਅੰਦਰ ਵੱਡੀ ਬੰਨ ਲਵੇ।
ਤੇਰੇ ਦਿਨ।
ਇਹਦਾ ਮੂੰਹ ਦੇਖੋ ਸਾਰੇ ਮੇਰੇ ਵੀਰੋ, ਇਹ ਉਹੀ ਹੈਗਾ ਜਿਹੜਾ ਦਸ ਰੁਪਏ ਘੱਟਾ ਦਿੰਦਾ। ਇਹ ਬੰਦੇ ਨੇ ਬਲੌਕ ਨਹੀਂ ਕਰ, ਬਲੌਕ ਕਰ ਦੋ ਮੇਰੇ ਵੀਰੋ ਬੰਦੇ ਨੂੰ। ਆ ਨਵੇਂ ਪਕਸੀ ਬੈਠੇ ਨੇ ਓਏ, ਉਹ ਉੱਥੇ ਜਾ ਕੇ ਬੈਠਾਂਗੇ ਓਏ।
ਕਿਉਂ ਗਾਇਸ, ਕੀ ਹਾਲ ਜੀ ਬ్రో?
ਦੋ ਪੈਟਕਾਂ ਹੀ ਫਿਰਦਾ ਸੀ।
ਉਹ ਦੱਲੇ ਤੂੰ ਦੋ ਬੈਠ ਕੇ ਲਈ ਫਿਰਦਾ ਸੀਗਾ। ਇੱਕ ਐ ਬਾਲਾ ਕਰਦੇ ਬਲੌਗ 'ਚ।
ਇੰਨੀਆਂ ਕੱਟਣੀਆਂ ਚੰਗੀਆਂ ਲੱਗਦੀਆਂ।
ਹੋਰ ਆਦਾ ਮੁੰਡਾ ਪੱਗ ਬੰਨ ਕੇ ਆਇਆ ਮੇਰੇ ਵੀਰ, ਦੇਖੋ ਸੋਹਣਾ ਲੱਗਦਾ।
ਆਪਣਾ
ਇਹ ਫਿਰ ਗੰਜੂ ਗੰਜੂ ਹੋ ਰਿਹਾ ਇਹ ਗੰਜੂ, ਤਾਂ ਕਰਕੇ ਬੰਨ ਗਿਆ ਗੰਜੂ।
ਤੱਕ ਪੈਂਦੀ ਆ ਪੂਰੀ ਚੋਬਰ ਦੀ ਯਾ ਬ్రో।
ਹੁਣ ਤਾਂ ਬੰਦ ਕਰਦਾ ਤਾ ਨਾ, ਹੁਣ ਬੰਦ ਕਰ ਦੇਣਾ ਥੋੜਾ ਕੰਮ।
ਕਰ ਦੇ।
ਕੱਪੜੇ ਇਹ ਫੇਮਸ ਕਰ ਰੱਖੇ ਨੇ, ਰੋਜ਼ ਇਸੇ ਚ ਪਾਉਂਦਾ ਹੁੰਦਾ ਇਹ।
ਉਹ ਜਦੋਂ ਉੱਥੇ ਗਿਆ ਸੀ ਫਿਲਮ ਹੀ ਦੇਖਣ, ਉਹਦੀ ਦਾੜ ਦਾੜ ਮਾਰ ਉਹਦਾ ਭੈਣ ਦਾ ਸੀਨ ਚੋਚੀ।
ਇਹਨੇ ਇਹ ਪਤਾ ਕਿਵੇਂ ਆਈ ਹੋਈ ਹੈ ਪੈਂਟ ਜੀ ਇਹ? ਇਹਦੇ ਬੁੜੇ ਨੂੰ ਦਾਜ ਦਹੇਜ ਚ ਦਿੱਤੀ ਸੀ ਉਹਨੇ ਪੈਂਟ ਜੀ, ਇਹ ਸਮਾਉਣ ਕੇ ਪਾਉਣ ਲੱਗ ਜਾਣਾ। ਫਿਟਿੰਗ ਕਰਾ ਰੱਖੀ ਹੈ ਪੂਰੀ ਕਿ ਨਹੀਂ ਹਰਮਨ?
ਦੇਖ ਇੱਧਰ ਲੱਗਦਾ ਸਰਦਾਰ
ਆਹ ਦੇਖ ਮੁੰਡਾ ਪੱਗ ਵਾਲਾ ਮੁੰਡਾ ਮੇਰੇ ਸਿਆਣ ਚ ਨਹੀਂ ਆਉਂਦਾ ਨਾ।
ਅਹੀਂ ਆ ਫਿਰ ਸਰਦਾਰ ਬੰਦੇ ਆਪਾਂ। ਉਹ ਇੰਨੀ ਗੱਲ ਆ, ਅੱਜ ਆਪਾਂ ਤਿੰਨੇ ਪੱਗਾਂ ਪੱਗਾਂ ਵਾਲੇ ਹੋ ਗਏ ਨਾ।
ਸਰਦਾਰ ਬੰਦੇ ਇਹ ਤਾਂ ਗੱਲ ਹੈਗੀ ਆ। ਤੈਨੇ ਪੱਗ ਵਾਲੇ ਵੀ ਨਾ ਮੈਂ ਕਾਰਵਾਈ ਪਾ ਦੇ ਕੋਈ ਐ ਵੀ ਫੜਿਆ ਜਾਂਦਾ ਨਾ, ਐ ਫੜਾ ਦੇ।
ਖਾਲਸਾ ਰਾਜ ਜਿੰਦਾਬਾਦ, ਖਾਲਸਾ ਰਾਜ ਜਿੰਦਾਬਾਦ, ਖਾਲਸਾ ਰਾਜ ਜਿੰਦਾਬਾਦ। ਚੁੱਟੂ ਕਹਿ
ਕਿਆ ਉਹ ਖਾਲਿਸਤਾਨ ਜਿੰਦਾਬਾਦ ਅੰਦਰ ਕੋਈ ਨਾ ਭੈਣ ਦੇ ਉਹਦੇ ਚੱਕਰ ਚੋਂ ਹੀ ਵੜਵਾ ਦਿਓ।
ਖਾਲਿਸਤਾਨ ਜਿੰਦਾਬਾਦ।
ਖਾਲਿਸਤਾਨ ਜਿੰਦਾਬਾਦ।
ਖਾਲਿਸਤਾਨ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ ਵਿੱਚ। ਲਓ ਜੀ ਯਾਰ, ਅੱਜ ਧੁੱਪ ਵਾਲੀ ਹੈ, ਕਿਹੜਾ ਉਹਨੂੰ ਜੀ ਕਰਦਾ ਜੀ ਤਾਂ ਨਹੀਂ ਕਰਦਾ।
ਸਿੱਖੀ ਨੂੰ ਪਿਆਰ ਕਰੋ।
ਸਾਡੀ ਗੱਲ ਨਹੀਂ, ਜਿਹਦੇ ਗੱਲ ਹੋਈ ਫਿਰ ਆ ਜਾ ਕਰਾਂਗੇ।
ਮਾੜਾ ਕੈਮਰੇ ਨੂੰ ਸਹੀ ਰੱਖੀਂਦਾ,
ਆਹ ਦੇਖ, ਸਹੀ ਹੈ ਕੈਮਰਾ ਜਿਵੇਂ।
ਐ ਐ ਸਿੱਧਾ ਹੱਥ ਰੱਖਿਆ ਕਰ ਜਦੋਂ ਫੋਨ ਕਰਦਾ ਹੈ।
ਹਾਂ, ਸਿੱਧਾ ਦੇ ਜਿਵੇਂ।
ਤੇ ਬਾਕੀ ਮਾਹੌਲ ਪੂਰਾ ਇੱਕ ਨੰਬਰ।
ਇਹ ਕੋਚ ਸਾਹਿਬ ਨੇ ਟ੍ਰੇਨਿੰਗ ਦੇ ਰਹੇ ਨੇਗੇ। ਆ ਪਾਣੀ ਨਾਲ ਡੁੱਬ ਕੇ ਮਰ ਜਾ ਭੈਣ, ਤੇਰਾ ਗੱਲ ਤਾਂ ਆਉਂਦੀ ਨਹੀਂ ਆਪਣੀ। ਓਏ
ਇਹ ਤਾਂ ਹੈਗੀ ਆ ਆਪਣੀ ਆਪਣੀ ਕੰਡੀਸ਼ਨ ਹੈ ਇਹ।
ਤੇਰੀ ਤਾਂ ਹੈਗੀ, ਤਾਂ ਗੱਪ ਮਾਰਦਾ ਮੇਰੇ ਵੀਰ। ਇਹਦੀ ਹੈਗੀ ਆ, ਇਹਦੀ ਵੀ ਹੈਗੀ ਆ, ਮੈਂ ਇਕੱਲਾ ਰਹਿਣਾ। ਇਹ ਮੇਰੀ ਕਰਾ ਨਹੀਂ ਰਹੀ ਹੈਗੀ, ਪਤਾ ਨਹੀਂ ਕਾਹਤੋਂ। ਉਹ ਯਾਰ ਕੁੜੀ ਮੰਨਦੀ ਨਹੀਂ, ਕਹਿੰਦੀ ਇੰਨਾ ਸੋਹਣਾ ਤੂੰ। ਉਹ ਹੈਗਾ, ਚਲੋ ਤੂੰ ਗੱਲ ਨੀ। ਕਹਿੰਦੀ ਤੇਰੀ ਪਹਿਲੀ ਹੋਣੀ, ਉਹਦੇ ਕਰਕੇ ਇਸ਼ੂ ਹੋ ਜਾਂਦਾ, ਉਹਦੇ ਚੱਕਰ ਨੀ। ਅੰਦਰ ਜਾਣਾ ਹੁਣ ਅਸੀਂ, ਤੁਹਾਨੂੰ ਫਿਰ ਦੱਸਦੇ ਹਾਂ ਕਹਾਣੀ ਬਾਕੀ। ਤੇ ਭੈਣ ਦੀ ਆਵਾਜ਼ ਵੀ ਨਿਕਲਦੀ।
ਲੋ ਬਾਬੇ, ਫੈਂਟਾ ਪੀ ਲੋ, ਕੋਕ ਪੀ ਲੋ, ਜਿਹੜਾ ਮਰਜ਼ੀ ਪੀ ਲੋ।
ਮੈਂ ਤਾਂ ਯਾਰ ਕੋਕ ਪੀਣਾ, ਤੂੰ ਕੀ ਪੀਏਂਗਾ?
ਇਹਦਾ ਬਾਈ ਫੋਨ ਚੋਂ ਨੀ ਨਿਕਲਦਾ, ਸਾਰੀ ਦਿਹਾੜੀ ਫੋਨ ਚ। ਦਿਖਾ ਮਾੜਾ ਜਿਹਾ ਹੱਥ ਕਰਨ ਨੂੰ ਕਹਾ ਵੀਡੀਓ ਕਾਲ ਹੈ।
ਹੱਥ ਕਦਾ ਮੈਂ ਅੰਦਰ ਐਂ ਕਰ ਜਿਵੇਂ ਪ੍ਰਾਈਮ ਮਿਨਿਸਟਰ ਹੁੰਦਾ ਹੈਗਾ।
ਹਾਂ,
ਜਾਣਦਾ ਤੈਨੂੰ ਕੋਈ? ਉਹਦੇ ਤੇ ਘਰ ਦੇ ਨਹੀਂ ਪਛਾਣਦੇ, ਘਰੇ ਵਗ ਜਾਂਦੇ ਸੀ, ਘਰ ਦੇ ਕਹਿੰਦੇ ਜਾ ਬਾਰੇ। ਵੈਸੇ ਤੈਨੂੰ ਜਾਣਦੇ ਨਹੀਂ ਹੈ ਕੌਣ ਤੂੰ।
ਤੈਨੂੰ ਕਿੰਨੀ ਦੇਰ ਕਿਹਾ ਐ ਰੱਖਿਆ ਕਰ ਟੇਢਾ, ਤੈਂ ਵੀ ਕੋਕ ਜੱਟ ਲਾਉਣਾ ਪੱਗ ਜੀ ਤੇ।
ਫੀਲ ਜੇ ਹੋ ਜਾਂਦਾ ਥੋੜਾ ਜਿਹਾ, ਹਜੇ ਭੇਤ ਨਹੀਂ ਹੈਗਾ ਇਹਨਾਂ। ਗਰਮ ਹੋ ਜੂਗਾ ਉਹ ਜਾਂ
ਓਏ ਆ ਤਾਂ ਦੇ ਦੇ, ਉਹਨਾਂ ਬੈਠ ਜਾ ਯਾਰ। ਆ ਆ
ਉਹ ਬੈਠੋ ਖੜ ਕੇ
ਉਹ ਜਾਂ ਰੇਤਾ ਪਾ ਥੋੜਾ
ਬੈਠਾ
ਖਾਊਂਗਾ ਮੈਂ।
ਜਿਹਾ ਤੋਂ ਬੰਦ ਕਰ ਦੇ, ਢੱਕਣ ਲਾ ਦੇ ਚੱਕ ਕੇ ਕੋਈ ਦੇ ਆ ਡੱਕਾ ਜਿਹਾ
ਦਮ ਲੈ
ਬੰਦ ਕਰਾਂ ਕਹਿੰਦੇ।
ਯਾਰ, ਆਪਣੀ ਮਰਜ਼ੀ
ਐਂ ਤਾਂ ਐਂ ਕਹਿ ਦਿੰਦੇ ਵੀ ਚਲਾ ਦਿਓ ਉਹਦੀ।
ਬਾਬੇ, ਉਹ ਬਲੌਗ ਹੀ ਚੱਲਦੇ ਰਹਿਣਗੇ। ਮਾੜਾ ਬੰਦ ਕਰਕੇ ਕੈਮਰਾ ਸਾਫ਼ ਕਰ। ਹੈਲੋ ਫਰੈਂਡਸ, ਚਰਾ ਗੱਲ ਤੇਰੇ ਮੂੰਹ ਤੇ ਮੇਰਾ ਥੱਪੜ, ਤੇਰੇ ਕੈਮਰੇ ਤੇ ਤੇਰਾ ਹੱਥ ਆ ਰਿਹਾ।
ਉਹ ਫਿਰ ਹੋਰ ਕਿਵੇਂ ਫੜੂ ਫਿਰ ਮੈਂ?
ਐ ਹੁਣ ਅਕਲ ਨਹੀਂ ਹੈਗੀ, ਐ ਫੜ। ਦੇਖ ਕਿੰਨਾ ਸੋਹਣਾ ਸੁਨੱਖਾ ਰਿਹਾ ਮੈਂ।
ਹੂੰ ਹੂੰ ਹੂੰ
ਹਾਂ, ਤੂੰ ਡਿਫਾਲਟਰ ਜੇ ਕਿੱਧਰ ਆ ਰਿਹਾ?
ਆਹ ਦੇਖ ਲਓ ਬਾਈ, ਇੱਕ ਉਹ ਬੈਠਾ ਬੇਸੁਰਾ ਜਿਹਾ।
ਦੇਖ ਉਹ ਝੁੱਡੂ ਬੋਲ ਪਿਆ, ਝੁੱਡੂ ਬੋਲ ਪਿਆ।
ਆਈ ਮੇਰੇ ਤਾਂ ਡੈਡ
ਆਰਗੂਮੈਂਟ ਉਹ ਮਗਰਲਾ ਦੇਖ ਲੈ ਚੱਕਾ।
ਆਸ਼ਕ।
ਦੇਖੋ, ਦਿਖਾ ਲਓ ਬਾਬੂ। ਕਿਉਂ
ਇੱਥੇ ਕੰਮ ਹੋਊਗਾ ਤੁਹਾਨੂੰ।
ਦੂਰੋਂ ਤਾਂ ਮੈਂ ਇਸ਼ਾਰੇ ਕਰਦਾ ਰਿਹਾ ਵੀ ਆ ਜਾਓ।
ਹਮ ਕਹਾਂ ਆ ਗਏ? ਓਏ ਆਇਆ।
ਆਸ਼ਕ ਬੰਦਾ ਦੇਖੋ ਬਾਈ।
ਚੋਟੀ ਦਾ ਇੱਧਰ ਆ ਗਿਆ ਇੱਕ ਸਿਰਾ ਪੈਂਦਾ ਜਮੀ ਸਿਰਾ।
ਲੈ ਫੜ ਓਏ।
ਜਾਨ ਨਿਕਲਦੀ ਤੇਰੀ ਬਾਜ ਆਊਗੀ ਵਿੱਚ, ਪਹਿਲਾਂ ਫੋਨ ਕੱਟ ਲੈ ਜਾ ਜੀ।
ਇਹਦੀ
ਬਹੁਤ ਸੋਹਣੀ।
ਉਹ ਸਮਾਨ ਬੰਦ ਕਰ।
ਭੈਣ ਨੇ ਤੈਨੂੰ ਪਹਿਲੇ ਵਿੱਚ ਡੱਚੂ ਨੂੰ ਬਿਸਕੁਟ ਦੇਣ ਲੱਗਾ, ਤਿੰਨ ਹੱਥਾਂ 'ਚ ਵੜ ਗਏ ਨੇ। ਬਹੁਤ ਹਰਾਮੀ ਬੰਦਾ ਨਾ ਹੋਵੇ।
ਹਾਂ ਹਾਂ।
ਮੈਂ ਤੈਨੂੰ ਬਿਸਕੁਟ ਦੇਣ ਲੱਗਾ, ਤਿੰਨ ਚਾਰ ਤਾਂ ਤੂੰ ਹੱਥ 'ਚ ਲਈ ਖੜਾ, ਪਹਿਲੀ ਪਹਿਲੀ ਸਟਾਕ ਕੱਢ ਲਿਆ, ਬਹੁਤ ਤੇਜ਼ ਹੈ।
ਠੀਕ ਆ।
ਤਾਂ ਹੀ ਬਾਡੀ ਬਣੂ ਕਦੇ।
ਇਹਦਾ ਬਾਡੀ ਬਣੀ ਖੜੀ ਆ।
ਓਏ ਇਹਦੀ ਗੱਲ ਕਰ ਰਿਹਾ, ਮੇਰੀ ਕਿਹੜੀ ਬਾਡੀ ਆ?
ਜੀਨ ਬਾਡੀ ਨਹੀਂ ਖੜਾ।
ਉੱਥੋਂ ਮੁੜ ਕੇ ਆਇਆ ਜੀ ਤੂੰ ਐ ਯਾਰ ਇਹ ਥੱਲੇ।
ਉਹ ਇਹ ਕੁੱਤਾ ਹੈ, ਉਹ ਕੁੱਤਾ।
ਆ ਗਲਤ ਗੱਲ ਆ, ਕਾਲਜ ਦੇ ਕੁੱਤੇ ਫਿਰਦੇ ਨੇ।
ਕਾਲਜ ਦਾ ਵੀ ਬਹੁਤ ਕੁੱਤੇ ਨੇ।
ਹੋਰ ਕੀ ਕਰਨਾ?
ਕੀ ਕਹਿਣਾ ਚਾਹੁੰਦਾ ਤੂੰ?
ਤੈਨੂੰ ਕਹਿ ਰਿਹਾ, ਗੱਲ ਸਿੱਧੀ ਜੀ ਸਪਸ਼ਟ ਹੈਗਾ ਬਈ। ਇਹ ਕਹਿ ਰਿਹਾ, ਮੈਂ ਨਹੀਂ ਕਿਹਾ ਵੀਰੇ।
ਐਂ
ਹੈਲੋ ਬਾਬੇ, ਉਹ ਆਪਣਾ ਫਰੈਂਡਸ ਕਿਉਂ ਗਰਮੀ ਕੀ ਕਹਿੰਦੀ ਆ? ਉਹੀ ਨਾ ਕੱਲ ਮੈਂ ਕਾਲਜ ਚ ਵੱਜੇ ਉਹਦੇ ਵਾਂਗੂ ਹੈ, ਖੰਬੇ ਚ ਤਾਂ ਨਹੀਂ ਵੱਜਦਾ ਹੁਣ। ਗਰਮੀ ਜ਼ਿਆਦਾ ਹੋ ਗਈ ਸੀ ਨਾ ਉਹਦੇ, ਲੁੱਕ ਗਣੀ ਧਿਆਨ ਦੇਣ ਲੱਗਿਆ ਜਦੋਂ ਖੰਬੇ 'ਚ ਵੱਜਿਆ ਸੀ। ਲਓ ਬਾਬੇ, ਆਪਾਂ ਨੂੰ ਆਪਣਾ ਮਿੱਤਰ ਹੁਣ ਠੰਡਾ ਪਿਆਉਣ ਲੈ ਕੇ ਜਾ ਰਿਹਾ। ਲਓ ਜੀ, ਠੰਡਾ ਪਿਆਉਣ ਲੈ ਕੇ ਜਾ ਰਿਹਾ। ਲਓ ਜੀ ਬਾਬੇ, ਉਹ ਹੁਣ ਚੱਲੇ ਆਪਾਂ ਦੜਬੇ ਨੂੰ। ਮਣੀ ਸਰੋਜ ਜੀ ਚਲਾ ਰਹੇ। ਇਧਰੋਂ ਹਰਮਨਪ੍ਰੀਤ ਜੀ ਆ ਮੋਟਰਸਾਈਕਲ ਪਟੀਨਾ ਛੱਡਤਾ ਪੂਰਾ। ਟੁੱਟੂ ਹੈ ਟੁੱਟੂ, ਇਹਦਾ ਕੋਈ ਟੁੱਟੂ ਇਹ ਭੱਜਦੇ ਨਹੀਂ, ਇਹ ਕਿੱਥੇ ਭੱਜਦਾ। ਲਾ ਲਓ ਇਹਨੂੰ, ਆ ਲਾ ਲਓ ਬਾਬੇ ਇੱਕ ਨਾ ਇਹ ਲਾਈ ਨਾ ਸਵਾਦ ਆ ਜੀ। ਡਿਊ ਪੀ ਲਓ ਬਾਬੇ, ਡਿਊ, ਮਾਊਂਟੇਨ ਡਿਊ ਡਰਕੀ ਮੈਗੀ। ਬਾਬੇ ਉਹ ਹੈਲੋ ਕਰਕੇ ਦਿਖਾਊ ਮਣੀ। ਬਾਬੇ ਨੇ ਦੇਖਿਆ ਨਹੀਂ ਬਾਬੇ, ਉਹ ਮਣੀ ਕਹਿੰਦਾ ਮੈਂ ਹੈਲੋ ਕਰਕੇ ਦਿਖਾਊਂ। ਹਾਂ ਕਿਵੇਂ ਹਾਂ ਮਣੀ ਨੇ ਜ਼ਰਾ ਕਰਾਤਾ ਬਾਬੇ, ਉਹ ਐਂਡਲੈਸ ਕੰਮ।
ਲਓ ਜੀ ਬਾਬੇ, ਬਲੌਗ ਦੀ ਕਰਦੇ ਹਾਂ ਪੈਂਟਿੰਗ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਹੋ ਸਕਦਾ ਤਾਂ ਮੈਨੂੰ ਐਂ ਲੱਗਦਾ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜਿਹੜੇ ਭਰਾ ਨੂੰ ਨਹੀਂ ਵਧੀਆ ਲੱਗਿਆ ਕੋਈ ਨਹੀਂ ਵੀਰੇ, ਅਜੇ ਨਵੇਂ ਨਵੇਂ ਆ ਅਤੇ ਵਧੀਆ ਬਲੌਗ ਵੀ ਲੈ ਕੇ ਆਵਾਂਗੇ ਆਪਾਂ, ਸਾਰੇ ਬਲੌਗ ਪਾਉਣੇ ਆ ਅਤੇ ਮੇਰਾ ਭਰਾ ਸਾਰੇ ਜਣੇ ਸਪੋਰਟ ਕਰਿਓ ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ ਸਾਰਿਆਂ ਦਾ ਅਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਓਕੇ ਜੀ।